ਸਾਊਥ ਹਾਲ ਦੇ ਵਿੱਚ ਅੰਤਰਰਾਸ਼ਟਰੀ ਪ੍ਰੋਗਰਾਮ ਹੋ ਰਿਹਾ, ਕੌਮਾਂਤਰੀ ਅਦਬੀ ਮੇਲਾ ਦੋ ਹਜ਼ਾਰ ਪੱਚੀ, ਔਰ ਇਸ ਮੇਲੇ ਦੇ ਵਿੱਚ ਸਾਰੇ ਰੰਗ ਦਿਖਾਏ ਜਾ ਰਹੇ ਆ। ਔਰ ਮੈਂ ਖਾਸ ਤੌਰ ਤੇ ਅ, ਖੂਬਸੂਰਤ ਰੰਗ ਜਿਹੜਾ ਦਿਖਾਇਆ, ਉਹ ਪਾਲੀ ਖਾਦਮ ਦੇ ਜਦੋਂ ਅਲਗੋਜੇ ਉਹਨੇ ਵਜਾਏ, ਕਿਉਂਕਿ ਪਾਲੀ ਦੀ ਇੱਕ ਕਮਾਂਡ ਹੈ, ਮਤਲਬ ਲਿਟਰੇਰੀ ਪਰਸਨੈਲਿਟੀ ਆ ਪਾਲੀ, ਪਰ ਉਹਦੀ ਫੋਕ ਦੇ ਉੱਪਰ, ਲੋਕ ਸਾਜ਼ਾਂ ਦੇ ਉੱਪਰ ਬੜੀ ਕਮਾਂਡ ਹੈ। ਔਰ ਅਲਗੋਜੇ ਦੇ ਉੱਪਰ ਮਤਲਬ ਇਕੱਲੇ ਨੇ ਉਹਨੇ ਅ, ਜਿਹੜੇ ਫੋਕ ਦੀਆਂ ਤਰਜ਼ਾਂ, ਮਤਲਬ ਲੋਕ ਗੀਤਾਂ ਦੀਆਂ ਤਰਜ਼ਾਂ ਹਨਾ, ਜੁਗਨੀ ਰੱਤੀ ਤੇਰੀ ਵੇ ਢੋਲ ਮੇਰਿਆ ਲੁੰਗੀ, ਮਤਲਬ ਬਹੁਤ ਖੂਬਸੂਰਤ ਤਰਜ਼ਾਂ ਕਿ ਪੂਰੇ ਉਹਨੇ ਹਾਲ ਨੂੰ ਨਾਲ ਨਚਾਤਾ ਅ,
ਉਹਨੇ ਚਾਰ ਚੰਦ ਲਾਤੇ ਮੇਲੇ ਨੂੰ ਔਰ ਉਹ ਉਮੀਦਾਂ ਤੋਂ ਵੱਧ ਕੇ ਪਰਫਾਰਮੈਂਸ ਸੀਗੀ। ਔਰ ਸਭ ਤੋਂ ਚੰਗਾ ਇਹ ਲੱਗਾ ਬਈ ਕਈ ਲੋਕਾਂ ਨੇ ਪਿੱਛੇ ਆਡੀਅੰਸ ਦੇ ਵਿੱਚ ਬਹਿ ਕੇ ਇਹ ਕਮੈਂਟ ਕੀਤਾ ਵੀ ਅਸੀਂ ਪਹਿਲਾਂ ਕਦੀ ਅਲਗੋਜ਼ੇ ਨਾ ਦੇਖੇ ਸੀ, ਨਾ ਵੱਜਦੇ ਸੁਣੇ ਸੀ। ਇਸ ਕਰਕੇ ਉਹ ਟੌਪ ਦਸ ਦੇ ਵਿੱਚ ਜਿਹੜੀਆਂ ਪਰਫਾਰਮੈਂਸਿਸ ਨੇ ਕੱਲ ਨੂੰ ਕੱਲ ਦੀਆਂ ਚੱਲੀਆਂ ਨੇ, ਉਹਨਾਂ 'ਚ ਅਲਗੋਜ਼ੇ, ਪਾਲੀ ਦੇ ਅਲਗੋਜ਼ੇ ਔਰ ਪਾਲੀ ਦੀ ਜਿਹੜੀ ਇੰਟਰੈਕਸ਼ਨ ਸੀ ਸਾਰੀ ਆਡੀਅੰਸ ਦੇ ਨੂੰ ਨਾਲ ਲੈ ਕੇ ਚੱਲਣ ਦੀ, that was absolutely brilliant.
ਹਾਂਜੀ।
ਮਾਈ ਗॉड।
ਕਿੱਦਾਂ ਲੱਗੀ ਪਰਫਾਰਮੈਂਸ ਤੁਹਾਨੂੰ ਇਹਨਾਂ ਦੀ?
ਬਹੁਤ ਵਧੀਆ।
ਪਾਲੀ ਖਾਦਮ ਦਾ ਕੋਈ ਜਵਾਬ ਨਹੀਂ, ਪਾਲੀ ਖਾਦਮ ਸਟਾਰ ਆ, ਬਹੁਤ ਵਧੀਆ।
ਆਈ ਮੀਨ, ਮੈਂ ਪਾਕਿਸਤਾਨ ਤੋਂ ਹਾਂ। ਉਹ ਫਿਰ ਸਾਰੇ ਕਰਾਊਡ ਨੂੰ ਨਾਲ ਲੈ ਕੇ ਚੱਲੇ ਔਰ ਮਤਲਬ ਬਹੁਤ ਜ਼ਿਆਦਾ ਇੰਗੇਜਡ ਪਰਫਾਰਮੈਂਸ ਸੀ।
ਬਹੁਤ ਸੋਹਣੀ ਲੱਗੀ। ਮੈਂ ਤਾਂ ਪਹਿਲੀ ਵਾਰੀ ਸੁਣਿਆ ਇੰਗਲੈਂਡ ਚ ਅਲਗੋਜ਼ੇ। ਹਾਂ, ਰੀਅਲੀ ਨਾਈਸ।
ਬਹੁਤ ਵਧੀਆ, ਬਹੁਤ ਵਧੀਆ, ਕਮਾਲ ਕਰਤੀ।
ਹਾਂਜੀ।
ਕਿਆ ਬਾਤ ਹੈ ਜੀ, ਪਾਲੀ ਤਾਂ ਬਹੁਤ ਸਰਵਪੱਖੀ ਕਲਾਕਾਰ ਹੈ, ਸ਼ਾਇਰ ਵੀ ਬਹੁਤ ਅੱਛਾ ਹੈ ਤੇ ਉਹਦਾ ਜਿਹੜਾ ਇਹ ਰੰਗ ਹੈ ਆਪਣਾ ਅਲਗੋਜ਼ੇ ਵਾਦਕ ਦਾ, ਇਹ ਤਾਂ ਆਪਣੇ ਆਪ 'ਚ ਹੀ ਬਾ ਕਮਾਲ ਹੈ। ਸੁਣਿਆ ਬਹੁਤ ਸੀ ਪਾਲੀ ਬਾਰੇ ਵੀ ਉਹ ਅਲਗੋਜ਼ੇ ਬਹੁਤ ਖੂਬਸੂਰਤ ਵਜਾਉਂਦਾ, ਅੱਜ ਪ੍ਰਤੱਖ ਦੇਖ ਲਿਆ ਤੇ ਪ੍ਰਤੱਖ ਨੂੰ ਪ੍ਰਮਾਣ ਕੀ।
ਬਹੁਤ ਚਿਰਾਂ ਬਾਅਦ ਸੁਣੇ ਆ ਇੰਗਲੈਂਡ ਵਿੱਚ। ਪੁਰਾਣੇ ਪੁਰਾਣੇ ਤੋਂ ਦੇਖੇ ਆਲਮ ਲੋਹਾਰਾਂ ਦੇ, ਪਰ ਪਹਿਲੀ ਵਾਰ ਦੇਖੇ, ਬਹੁਤ ਮਜ਼ਾ ਆਇਆ।
Thank you ਜੀ, thank you.
ਕੁਝ ਜਿਹੜਾ ਪੰਜਾਬੀ, ਸੌਖੀ ਪੰਜਾਬੀ ਚ ਕਿ ਮੇਲਾ ਲੁੱਟ ਲਿਆ।
ਕੀ ਬਾਤ।
ਹਾਂ, ਖਾਦਮ ਸਾਹਿਬ ਨੇ ਮੇਲਾ ਲੁੱਟ ਲਿਆ ਜੀ।
ਬਹੁਤ ਜ਼ਿਆਦਾ, ਪਹਿਲੀ ਵਾਰੀ ਸੁਣਿਆ।
ਬਹੁਤ ਬਹੁਤ ਜ਼ਬਰਦਸਤ, ਬਹੁਤ ਜ਼ਬਰਦਸਤ।
ਅਲਗੋਜ਼ੇ ਉਹ ਤਾਂ ਮੇਰੇ ਤਾਂ ਉਹ ਸ਼ਹਿਰ ਵਾਲੇ ਆ, ਮੇਰੇ ਪੇਂਡੂ ਸੀਗੇ।
ਹਾਂਜੀ।
It's really nice. ਉਹਨਾਂ ਨੇ ਬਹੁਤ ਦੇਰ ਮਗਰੋਂ ਸੁਣਿਆ ਸੀ ਅਲਗੋਜ਼ੇ, ਹਨਾ?
ਸਹੀ ਹੈ ਜੀ।
ਬਹੁਤ ਸੋਹਣੇ ਵਜਾਏ ਉਹਨਾਂ ਨੇ।
ਕਮਾਲ ਦੇ ਗੋਜੇ, ਅਸੀਂ ਬਹੁਤ ਆਨੰਦ ਮਾਣਿਆ ਤੇ ਬਹੁਤ ਵਧੀਆ ਸੀ।
ਹਾਂਜੀ। ਤੁਸੀਂ ਕਿੱਦਾਂ ਦੀ ਲੱਗੀ?
ਬਹੁਤ ਆਲਾ, ਬਹੁਤ ਆਲਾ। ਮੈਂ ਉਹਨਾਂ ਨੂੰ ਬਹੁਤ ਮੁਬਾਰਕ ਦੇਣਾ ਚਾਹੁੰਦੀ ਹਾਂ ਔਰ thank you ਕਿ ਉਹ ਆਏ ਔਰ ਉਹਨਾਂ ਨੇ ਸਾਨੂੰ ਇੱਕ ਨਵੇਂ ਮਾਹੌਲ ਵਿੱਚ ਲੈ ਗਏ। ਮੈਨੂੰ ਤਾਂ ਦਿਲ ਕਰ ਰਿਹਾ ਸੀ ਉਹ ਵਜਾਈ ਜਾਣ ਤੇ ਮੈਂ ਸੁਣ ਗਿਆ।
ਹਾਂਜੀ।
ਦੇਖੋ, ਪਹਿਲਾਂ ਤੋਂ ਹੀ ਫੈਨ ਆ। ਹਾਂ, ਪਰ ਮੈਂ ਇੱਕ ਟਿੱਪ ਦਿੱਤੀ ਹੈ ਅਹ, ਪਾਲੀ ਬਾਜੀ ਨੂੰ ਕਿ ਗੋ- ਅਹ, ਅਲਗੋਜ਼ਿਆਂ ਦੀ ਭੂਮਿਕਾ ਜਿਹੜੀ ਨੈਕਸਟ ਟਾਈਮ ਕੁੜਤੇ ਚਾਦਰੇ ਚ।
ਓਏ ਹੋਏ, ਹਾਂਜੀ।
ਹਾਂ, ਬਹੁਤ ਅੱਛਾ।
ਸਭ ਤੋਂ ਵਧੀਆ ਗੱਲ ਆ ਕਿ ਉਹ ਛਪਾਰ ਨੂੰ ਬਿਲੋਂਗ ਕਰਦੇ ਆ, ਜਿੱਥੇ ਛਪਾਰ ਦਾ ਮੇਲਾ ਲੱਗਦਾ, ਤਾਂ ਉਹ ਮੇਲਿਆਂ 'ਚ ਜਿਹੜੀਆਂ ਛਿੰਝਾਂ ਲੱਗਦੀਆਂ, ਅਲਗੋਜ਼ੇ ਵੱਜਦੇ ਆ, ਤੇ ਮੈਨੂੰ ਸ- ਬਹੁਤ ਸਾਲ ਪੁਰਾਣਾ ਉਹ ਮੇਲਾ ਦੇਖਿਆ ਯਾਦ ਆ ਗਿਆ, ਜਿੱਥੇ ਅਲਗੋਜ਼ੇ ਵੱਜਦੇ ਹੁੰਦੇ ਸੀ। ਹੁਣ ਮੇਲਿਆਂ 'ਚ ਨਹੀਂ ਵੱਜਦੇ। ਅੱਜ ਲੰਡਨ ਦੀ ਧਰਤੀ ਤੇ ਇੱਥੇ ਦੇ- ਸੁਣਿਆ ਤੇ ਮਜ਼ਾ ਆ ਗਿਆ।
ਅਲਗੋਜ਼ਿਆਂ ਦੀ ਅ, ਬਹੁਤ ਸਪੈਸ਼ਲ ਪਰਫਾਰਮੈਂਸ, ਯਾਨੀ ਇੱਥੇ ਨਾ ਤਾਂ ਲੋਕਾਂ ਨੂੰ ਉਮੀਦ ਸੀ ਵੀ ਇਸ ਤਰ੍ਹਾਂ ਦਾ ਰੰਗ ਵੱਜਣਾ ਤੇ ਨਾ ਹੀ ਮਤਲਬ ਅਸਲ 'ਚ ਅਸੀਂ ਵੀ ਕਿਉਂਕਿ ਥੋੜਾ ਕਿਆਸ ਜਿਹਾ ਲਾਇਆ ਸੀ, ਕਿਉਂਕਿ ਅਸੀਂ ਪਾਲੀ ਖਾਦਮ ਨੂੰ ਇਹ ਪਰਫਾਰਮੈਂਸ ਕਰਦੇ ਦੇਖਿਆ ਨਾ, ਵੀਡੀਓ ਦੇਖੀਆਂ ਹੋਈਆਂ, ਤੇ ਉਹ ਵੀ ਸਾਨੂੰ ਪਤਾ ਵੀ ਉਹ ਇਸ ਕਾਬਲ ਹੈਗਾ ਕਿ ਬੰਨ ਕੇ ਬਿਠਾ ਸਕਦਾ ਸਾਰਿਆਂ ਨੂੰ। ਸੋ ਇਹ ਅੱਜ ਦੇ ਦਿਨ ਦਾ ਮਤਲਬ ਇੱਕ ਐਸੀ ਪਰਫਾਰਮੈਂਸ ਸੀ ਜਿਹਨੇ ਲੋਕਾਂ ਦੇ ਵਿੱਚ ਲੋਕਾਂ ਨੂੰ ਬਿਲਕੁਲ ਐ ਤਰੋਤਾਜ਼ਾ ਕਰਤਾ, ਨਾਲੇ ਸੱਭਿਆਚਾਰ ਦੀ ਜਿਹੜੀ ਹੈਗੀ ਇੱਕ ਉਹ, ਉਹਦੇ ਨਾਲ ਇੰਟਰੈਕਟ ਕੀਤਾ ਲੋਕਾਂ ਨੇ, ਯਾਦਾਂ ਤਾਜ਼ਾ ਹੋਈਆਂ ਵੀ ਕਿਵੇਂ ਲੋ- ਲੋਕੀ ਅਲਗੋਜ਼ੇ ਸੁਣਦੇ ਸੀ ਨਿੱਕੇ ਹੁੰਦੇ, ਹਨਾ, ਸਾਰੇ ਅਸੀਂ ਸੁਣਦੇ ਰਹੇ। ਹੁਣ ਬੇਸ਼ੱਕ ਇਹ ਅਲੋਪ ਹੋ ਰਹੇ ਸਾਜ਼, ਪਰ ਇਹ ਪਾਲੀ ਵਰਗੇ ਸਾਡੇ ਅਹ, ਛੋਟੇ ਵੀਰ ਜਿਹੜੇ ਆ, ਇਹਨਾਂ ਦੀ ਵਜ੍ਹਾ ਨਾਲ ਇਹ ਸਾਰਾ ਕੁਝ ਜਿਉਂਦਾ। ਸੋ ਬੜੀ ਜ਼ਬਰਦਸਤ ਪਰਫਾਰਮੈਂਸ।
ਇੱਕ ਤਾਂ ਇੰਗਲੈਂਡ ਦੇ ਵਿੱਚ ਔਰ ਦੂਜਾ ਕਿਉਂਕਿ ਮੈਂ ਥੋੜਾ ਮਿਊਜ਼ਿਕ ਨਾਲ ਥੋੜਾ ਜਿਹਾ ਥੋੜਾ ਰਿਲੇਟ ਕਰਦਾ ਹਨਾ, ਤੇ ਉਸ ਚੀਜ਼ ਨੇ ਮੈਨੂੰ ਲੱਗਦਾ ਅੱਜ ਦੀ ਜਿਹੜੀ ਪਰਫਾਰਮੈਂਸ ਹੈ, ਅੱਜ ਦੇ ਦਿਨ ਦੀ ਜਿਹੜੀ ਹਾਸਲ ਜਿਹੜਾ ਸੀਗਾ, ਉਹ ਸਾਡੇ ਲਈ ਤਾਂ ਇਹੀ ਸੀਗਾ ਕਿ ਅਲਗੋਜੇ, ਔਰ ਉਹ ਵੀ ਮਤਲਬ ਇੱਕ ਤਰ੍ਹਾਂ ਹੀ ਨਹੀਂ, ਜਿੰਦੂਆ ਹਨਾ, ਮਤਲਬ ਹਰ ਹਰ ਰੰਗ ਅਲਗੋਜੇ ਵਿੱਚ ਜੋ ਆਪਣਾ ਪੰਜਾਬੀ ਅ, ਗਾਇਕੀ ਦਾ ਫੋਕ ਰੰਗ, ਹਰ ਰੰਗ ਸੀਗਾ। ਤੇ ਮੈਂ ਤਾਂ ਉਹਨਾਂ ਦਾ ਸ਼ੁਕਰਗੁਜ਼ਾਰੀ ਕਰਦਾ ਬਾਈ ਜੀ ਉਹਨਾਂ ਦਾ ਕਿ ਇਹ ਸਾਨੂੰ ਇੰਨਾ ਅੱਜ ਨਵਾਜ਼ਿਆ ਉਹਨਾਂ ਨੇ ਇੰਨਾ।
ਤੁਸੀਂ ਉੱਥੇ ਆਓ ਲਾਹੌਰ ਤੇ ਗੁਜਰਾਂਵਾਲੇ, ਤੇ ਉੱਥੇ ਆ ਕੇ ਵਜਾਓ, ਲੋਕੀ ਨੂੰ ਬਹੁਤ ਦਾਦ ਦੇਣਗੇ, ਬਹੁਤ ਚੰਗਾ ਸਮਝਣਗੇ। ਇਹਨਾਂ ਨੇ ਬਹੁਤ ਜ਼ਬਰਦਸਤ ਕਮਾਲ ਕਰਤੀ।
Thank you ਜੀ, thank you.
ਔਰ ਤੁਸੀਂ ਦੇਖ ਰਹੇ ਹੋਣਾ ਕਿ ਸਾਰੇ ਜਿਹੜੇ ਸੁਣ ਰਹੇ ਸੀ ਉਹ ਮੂਵ ਹੋ ਗਏ। ਮੂਵ ਨੂੰ ਪੰਜਾਬੀ 'ਚ ਕੀ ਕਹਿੰਦੇ?
ਨਹੀਂ, ਮਗਨ ਹੋ ਗਏ।
ਮਗਨ ਹੋ ਗਏ।
ਮਗਨ ਹੋ ਗਏ, ਆਨੰਦਿਤ ਹੋ ਗਏ।
ਆਹ ਆਹ ਇਹੋ ਜਿਹਾ ਲਫ਼ਜ਼।
Thank you.
ਇੱਕ ਪੰਜਾਹ ਸਾਲ ਬਾਹਰ ਰਹਿਣ ਤੋਂ ਬਾਅਦ ਨਾ ਕਈ ਲਫ਼ਜ਼ ਭੁੱਲ ਭੁਲਾ ਗਏ।
ਨਹੀਂ, ਕੋਈ ਗੱਲ ਨਹੀਂ, ਬਹੁਤ ਧੰਨਵਾਦ।
ਲੇਕਿਨ ਬਹੁਤ ਜ਼ਬਰਦਸਤ।
Thank you.
Thank you ਜੀ।
ਪਾਲੀ ਖਾਦਮ ਜਿੰਦਾਬਾਦ, ਤੂੰ ਇੰਗਲੈਂਡ ਦੀ ਧਰਤੀ ਤੇ ਆ ਕੇ ਅ, ਪੰਜਾਬੀ ਫੋਕ ਦਾ ਰੰਗ ਚੜਾਤਾ।